ਤਰੀਕਾ ਕਿਵੇਂ ਲੱਗਿਆ ਇਹ ਵਾਲਾ ਪਰਚੀ ਵਾਲਾ?
ਇਹ ਜਿਹੜਾ ਤਰੀਕਾ ਬਹੁਤ ਹੀ ਵਧੀਆ ਲੱਗਿਆ। ਇਹ ਜਿਹੜਾ ਤਰੀਕਾ ਐਮਐਲਏ ਸਾਹਿਬ ਨੇ ਸਾਨੂੰ ਕਰਕੇ ਦਿੱਤਾ, ਬਹੁਤ ਹੀ ਵਧੀਆ ਤਰੀਕਾ ਇਹ। ਇਹਦੇ ਵਿੱਚ ਕੋਈ ਕਿਸੇ ਵੀ ਗੱਲ ਦਾ ਕੋਈ ਰੌਲਾ ਨਹੀਂ। ਤਿੰਨ ਸਾਡੇ ਕੈਂਡੀਡੇਟ ਸੀ ਆਮ ਆਦਮੀ ਪਾਰਟੀ ਦੇ, ਜੋ ਕਿ ਲੜਨ ਨੂੰ ਤਿਆਰ ਸੀਗੇ, ਪਰ ਐਮਐਲਏ ਸਾਹਿਬ ਨੇ ਬਹੁਤ ਵਧੀਆ ਵਧੀਆ ਗੱਲ ਕੀਤੀ। ਉਹ ਕਹਿੰਦੇ ਇਹ ਕੰਮ ਮੈਂ ਨਹੀਂ ਕਰਨਾ, ਮੈਂ ਕਿਸੇ ਨੂੰ ਨਹੀਂ ਕਹਿੰਦਾ, ਤੁਸੀਂ ਪਰਚੀਆਂ ਪਾ ਲਓ ਮੇਰੇ ਸਾਹਮਣੇ, ਜਿਹੜਾ ਪਰਚੀ ਜਿਹਦੀ ਨਿਕਲ ਆਈ ਉਹ ਅ, ਸਰਪੰਚ ਦੀ ਚੋਣ ਲੜ ਸਕਦਾ। ਹਾਂਜੀ, ਬਹੁਤ ਖੁਸ਼ ਹਾਂ।
ਸਾਨੂੰ ਐ ਆ ਵੀ ਜਿਹੜਾ ਭਰਾ ਖੜਾ ਹੋਊਗਾ, ਉਹਦੀ ਤੀਜਾ ਬੰਦਾ ਫਾਇਦਾ ਪੂਰਾ। ਹਾਂਜੀ, ਪੂਰੀ ਸਹਿਮਤੀ ਤੇ ਪੂਰਾ ਸਾਥ ਦਿਓ।
ਹਾਂਜੀ, ਤੁਸੀਂ ਵੀ ਨਾਲ ਉਮੀਦਵਾਰ ਸੀਗੇ?
ਹਾਂਜੀ ਹਾਂਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਵਾਲੀਆ, ਫਰੀਦਕੋਟ ਦਿਹਾਤੀ ਤੋਂ ਮੈਂ ਪਹਿਲਾਂ ਪੰਚ। ਸਾਡੀ ਪਾਰਟੀ ਦਾ ਇਹੀ ਏਜੰਡਾ ਸੀ ਕਿ ਬਿਨਾਂ ਵਿਰੋਧ ਤੋਂ, ਨਿਰੋਧ ਤੋਂ, ਬਿਨਾਂ ਬਿਨਾਂ ਵਿਰੋਧ ਤੋਂ, ਮਤਲਬ ਕਿ ਆਪਾਂ ਕੋਈ ਵੀ ਅ, ਆਪਣਾ ਇਹ ਬਿਨਾਂ ਲੜਾਈ ਝਗੜੇ ਤੋਂ ਆਪਾਂ ਕੈਂਡੀਡੇਟ ਤਿਆਰ ਕਰ। ਦੂਸਰੀ ਗੱਲ ਇਹ ਹੈ ਕਿ ਅੱਜ ਐਮਐਲਏ ਸਾਹਿਬ ਨੇ ਸਾਨੂੰ ਬੁਲਾਇਆ ਸੀ, ਉਹਨਾਂ ਦੇ ਤਿੰਨ ਕੈਂਡੀਡੇਟ ਸੀ, ਪਰਚੀ ਪਾਈ ਹੈ ਤੇ ਲਾਡੀ ਵੀਰ ਦੀ ਪਰਚੀ ਨਿਕਲੀ ਹੈ। ਅਸੀਂ ਬਿਨਾਂ ਬਿਨਾਂ ਕੋਈ ਬਿਨਾਂ ਵਿਰੋਧ ਤੋਂ ਪਾਰਟੀ ਸਾਰੀ ਇਹਦੇ ਨਾਲ ਡਟ ਕੇ ਖੜਾਂਗੇ ਤੇ ਨਾਲ ਅਸੀਂ ਡੋਰ ਟੂ ਡੋਰ ਇਹਦੇ ਨਾਲ ਕਰਾਵਾਂਗੇ। ਵੀਰ ਨੂੰ ਬਹੁਤ ਬਹੁਤ ਮੁਬਾਰਕ।
ਐਮਐਲਏ ਸਾਹਿਬ, ਤੁਸੀਂ ਆਏ ਦੋ ਮਿੰਟ, ਤਰੀਕਾ ਕਿਵੇਂ ਲੱਗਿਆ ਪਹਿਲੇ?
ਦੇਖੋ, ਅਸਲ ਦੇ ਵਿੱਚ ਕੀ ਹੁੰਦਾ ਵੀ ਜਦੋਂ ਤੁਸੀਂ ਭਾਵਨਾ ਜੇ ਜੀ, ਤਾਂ ਇਹਨਾਂ ਨੇ ਆਪ ਹੀ ਮੁੰਡਿਆਂ ਨੇ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਅਹ, ਜਿਹੜਾ ਹੈਗਾ ਇਕੱਠੇ ਬੈਠਣਾ ਔਰ ਇਕੱਠੇ ਬੈਠ ਕੇ ਵੀ ਅਸੀਂ ਪਰਚੀ ਪਾ ਲਾਂਗੇ, ਜਿਹਦੀ ਨਿਕਲੀ ਦੂਜੇ ਉਹਦਾ ਸਾਥ। ਤੋਂ ਮੇਰੇ ਲਈ ਬਹੁਤ ਅਹ, ਜਿਹੜਾ ਹੈਗਾ ਇਹ ਖੁਸ਼ੀ ਦਾ ਮੌਕਾ ਕਿ ਸਾਡੇ ਵਲੰਟੀਅਰ ਆਪ ਉਪਰਾਲੇ ਕਰ ਰਹੇ। ਮੈਂ ਤੁਹਾਨੂੰ ਦੱਸਿਆ ਸੀ ਸਾਡੇ ਸਾਰੇ, ਤੋਂ ਇਸ ਵਾਸਤੇ ਬਹੁਤ ਅਹ, ਜਿਹੜਾ ਹੈ ਖੁਸ਼ੀ ਦਾ ਪਲ ਹੈ ਔਰ ਹਲੇ ਅਸੀਂ ਲੜਾਈ ਜ- ਲੜਨੀ ਆ। ਉੱਥੇ ਵੀ ਸਾਡੀ ਕੋਸ਼ਿਸ਼ ਹੋਊਗੀ ਦੂਜੇ ਵੀ ਜਿਹੜੇ ਕੋਈ ਅਕਾਲੀ ਕਾਂਗਰਸ, ਉਹਨਾਂ ਨੂੰ ਇਕੱਠੇ ਕਰਕੇ ਅਸੀਂ ਸਰ ਅਸੀਂ ਆਪਦੀ ਪਾਰਟੀ ਦੇ ਅੰਦਰ ਆ ਜਿਹੜੀ ਉਹ ਅਸੀਂ ਸਾਰੇ ਜਿਹੜੇ ਇਕੱਠੇ ਹੋ ਕੇ ਉਹ ਫੈਸਲਾ ਕਰ ਲਿਆ ਵੀ ਸਾਡਾ ਕੈਂਡੀਡੇਟ।